ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਪ- ਪਿੰਡ ਭਗਵਾਂ ਪਹੁੰਚ ਚੁੱਕੇ ਆ। ਬਾਈ ਜੀ ਕੋਲ ਨੇ ਅੱਗੇ ਵੀਡੀਓ ਬਣਾਈ ਸੀ ਆਪਾਂ, ਅੱਜ ਵੀ ਨੇ ਕੋਈ ਪੰਜ ਛੇ ਲੱਖ ਝੋਟੇ ਲੈ ਕੇ ਆਂਦੇ ਵੀਰ ਉਹਨਾਂ ਨੇ। ਤੇ ਬਾਕੀ ਵੀਰ ਨਾਲ ਗੱਲਬਾਤ ਕਰੀਏ।
ਹੋਰ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ?
ਬਾਈ ਜੀ ਸਤਿ ਸ਼੍ਰੀ ਅਕਾਲ। ਠੀਕ ਠਾਕ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ Sandeep dairy farm channel ਵੇਖਦੇ ਆ ਤੇ ਉਹਨਾਂ ਦੇ ਸਦਕੇ ਆਪਾਂ ਡੰਗਰਾਂ ਦੀ ਵੀਡੀਓ ਪਾਈ ਦੀ ਤੇ ਮਾਲ ਵਿਕਦਾ ਜਾਂਦਾ ਵਾ।
ਹਾਂ ਬਸ ਜੀ ਬਸ।
ਸਾਰੇ ਵੀਰਾਂ ਪਿਛਲਾ ਮਾਲ ਉਦੋਂ ਹੀ ਤੁਹਾਨੂੰ ਦੱਸਿਆ ਦੋ ਤਿੰਨਾਂ ਘੰਟਿਆਂ 'ਚ ਮਾਲ ਵਿਕ ਗਿਆ ਤੇ ਮਾਲ ਫੇਰ ਚੰਗਾ ਲਿਆਈਦਾ ਤੇ ਚੰਗਾ ਉਸੇ ਵੇਲੇ ਵਿਕਦਾ ਜਾਂਦਾ ਵਾ।
ਵੇਖਿਆ ਫਿਰ ਪਿਛਲਾ? ਚਲੋ ਚਲੋ ਜੀ, ਮਾਲ ਵੀ ਸੋਹਣਾ ਸੀ ਤੁਹਾਡਾ। ਹਾਂਜੀ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਮਾਲ ਭਾਅ ਸੀ ਬਾਈ ਜੀ ਨਾਲ ਤੁਹਾਡਾ।
ਗੱਲ ਭਾਅ ਦੀ ਆ, ਜਿੱਦਾਂ ਮਗਰੋਂ ਲਈਦਾ ਉਸ ਹਿਸਾਬ ਨਾਲ ਫਿਰ ਛੋਟੀ ਜਿਹੀ ਕਮਾਈ ਕਰਕੇ ਦੇ ਦਈਦਾ।
ਹਾਂਜੀ ਹਾਂ ਐਂ
ਜੇ ਤੇ ਆਪਾਂ ਹੁਣ ਕਵਾਂਗੇ ਵੀਹ ਹਜ਼ਾਰ ਮੱਝ ਚੋਂ ਦਸ ਹਜ਼ਾਰ ਲੈ ਲਈਏ ਤੇ ਉਹ ਤੇ ਫਿਰ ਬੰਨਣ ਵਾਲਾ ਕੰਮ ਆ।
ਆ ਬੰਨਣਾ ਕੰਮ
ਦੋ ਦੋ ਤਿੰਨ ਤਿੰਨ ਹਜ਼ਾਰ ਮਿਲਦਾ ਜਾਵੇ ਮੱਝ ਥੋੜਾ ਨਹੀਂ ਹੁੰਦਾ।
ਬਹੁਤ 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 ਹੁੰਦਾ ਜੀ।
ਹਾਂਜੀ, ਅੱਜ ਆਪਣੇ ਕੋਲ ਪੰਜ ਆ।
ਚਲੋ ਅੱਜ ਫਿਰ ਕਿੰਨੀ ਹੈ ਜੀ? ਅੱਜ ਫਿਰ ਇਹ ਗੱਭਣ ਹੈ ਜੀ?
ਹਾਂਜੀ, ਨਹੀਂ ਨਹੀਂ, ਰਾਤ ਦੀ ਸੂਈ ਆ ਮੈਂ।
ਅੱਜ ਰਾਤ ਹੀ ਸੂਈ ਆ।
ਹਾਂਜੀ, ਬਹੁਤ ਮੈਂ ਚੰਗੀ ਆ।
ਪੂਰਾ ਵਿਖਾ ਆ ਵੇਖੋ, ਰਾਤ ਦੀ ਸੂਈ ਝੋਟੀ ਜੀ, ਦੇਖੋ ਵੱਡੀ ਝੋਟੀ ਪੂਰੀ।
ਬੌਲੀ ਇਹਦੀ ਤਿੰਨ ਚਾਰ ਕਿਲੋ ਚੋਈ ਆ ਹੁਣ।
ਅੱਛਾ ਤਿੰਨ ਚਾਰ ਕਿਲੋ ਜੀ।
ਹਾਂਜੀ, ਉਹ ਕਟਾ ਬੱਚਾ ਮਰ ਕੱਟਾ ਆ ਗਿਆ।
ਬੱਚਾ ਮਗਰ ਕੀ ਆ ਗਿਆ ਜੀ? ਕੱਟਾ ਮਗਰ।
ਬਹੁਤ ਵੱਡੀ ਮੈਂ ਸੰਦੀਪ ਸਿੰਘ,
ਇਹ ਵੱਡੀ ਝੋਟੀ ਆ। ਚਵਾਈ ਜੋ ਹੈ ਇੱਕ ਨੰਬਰ।
ਜਿਆਦੀ ਚਵਾਈ ਆ,
ਠੀਕ ਆ, ਆ ਜਾਓ।
ਕੋਈ ਭੂਰ ਛੱਟਾ ਨਹੀਂ, ਕੋਈ ਗੱਲ ਨਹੀਂ, ਜਿਆਦੀ ਚਵਾਈ ਲੱਗੀ।
ਹੂੰ ਹੂੰ ਹੂੰ
ਥਾਣੀ ਦੇਖਦਾ ਚਵਾਈ ਵਾਲਾ ਕੱਲਾ ਕੱਲਾ ਥਣ ਲੱਗਾ, ਉਦਾਂ ਠੰਡੀ ਸੀਲ ਆ,
ਹਾਂ ਬਿਲਕੁਲ ਬਿਲਕੁਲ ਜੀ। ਹਾਂਜੀ
ਬਹੁਤ ਠੰਡੀ ਠੰਡੀ ਆ। ਅਜੇ ਬੋਲਾ ਨਿਕਲਿਆ ਤਿੰਨ ਚਾਰ ਕਿਲੋ, ਮੈਂ ਐ ਫਸੀ।
ਹਾਂ
ਦੂਜਾ ਸੂਆ ਛਿੱਗੀ ਦੰਦੀ,
ਰਾਤ ਦੀ ਸੂਈ ਗਿਆਰਾਂ ਬਾਰਾਂ ਵਜੇ।
ਬੋਲੋ।
ਦੰਦੀ ਵੀ ਛਿੱਗੀ, ਦੰਦੀ ਵੀ ਛਿੱਗੀ ਆ।
ਮੁੱਲ ਕਰਨ ਨੂੰ ਤੇ ਮੈਂ ਜਿੱਡੀ ਆ ਵੇਖ ਲਾ, ਸਿਰ ਜਿੱਡੀ ਉੱਚੀ ਆ।
ਹਾਂ
ਡੇਢ ਮੰਗ ਲਈਏ
ਨਹੀਂ ਉਹਨੇ ਕਰੇ ਜਿੰਨੇ ਵੇਖੀ ਜੇ।
ਜਿੰਨੇ ਦੀ ਵੇਚ ਜੇ ਮਾਲ ਆਪਾਂ ਮੁੱਲ ਭਾਵੇਂ ਕਰਨ ਨੂੰ ਡੇਢ ਸਵਾ ਇੱਕ ਦਸ ਦੀ ਮੈਂ ਦੇ ਦਾਂਗੇ।
ਹਾਂ ਬਸ। ਹਾਂ ਛੋੜ ਕੇ ਨਹੀਂ ਕਰ ਦੋਗੇ?
ਛੋਟ ਤੁਸੀਂ ਦੱਸ ਦਿਓ ਜਿੰਨੀ ਕਹੋ ਉਨੀ ਕਰ, ਨਹੀਂ ਤੁਸੀਂ ਦੱਸ ਦਿਓ, ਖੁਸ਼ ਕਰ ਦਾਂਗੇ ਅੱਜ ਮੈਂ।
ਨਹੀਂ ਤੁਸੀਂ ਆਪੇ ਦੱਸ ਦਿਓ ਫਿਰ। ਰਹਿਣ ਪੂਰੇ ਜਾਣ ਫਿਰ ਲੱਖ ਦੀ।
ਕਿੰਨੇ ਦੀ ਜਾਣ ਦੀਏ?
ਹੋਰ
ਚੱਲ ਪੂਰੇ ਲੱਖ ਦੀ ਜੇ ਕਹਿ ਤਾਂ ਪੂਰੇ ਲੱਖ ਦੀ ਦੇ ਦਾਂਗੇ। ਲੱਖ ਚੋਂ ਇੱਕ ਹਜ਼ਾਰ ਰੁਪਇਆ ਛੋੜ।
ਚਲੋ ਠੀਕ ਆ, ਨੜਿਨਵੇਂ ਹਜ਼ਾਰ ਬਸ ਠੀਕ।
ਹੁਣ ਇਹ ਤੋਂ ਸਸਤੀ ਮੈਂ ਨਹੀਂ ਮਿਲਣੀ ਐਡੀ।
ਨਹੀਂ ਜਾਣ ਦਿਓ।
ਮੈਂ ਦੂਜਾ ਸੂਆ ਝੋਟੀ ਆ,
ਆ ਬੱਚਾ ਇਹਦੇ ਮਗਰ ਜੀ।
ਹਾਂ
ਉਹ ਕੱਟਾ
ਰਾਤ ਦੀ ਸੂਈ, ਰਾਤ ਦੀ, ਰਾਤ ਦੀ
ਬਸ ਠੀਕ ਆ,
ਰਾਤ ਦੀ ਸੂਈ ਆ,
ਸੂਈ।
ਚਲੋ।
ਬਿਲਕੁਲ ਜਾਇਜ਼ ਮੁੱਲ ਕਰਕੇ ਸੰਦੀਪ ਸਿੰਘ ਸੱਦਿਆ ਉਦਾਂ ਆਪਾਂ ਤੁਹਾਨੂੰ।
ਹਾਂ ਬਸ ਬਸ ਠੀਕ ਆ।
ਇਹਦਾ ਵੀ ਗਿੱਲਾ ਨਾੜੂ ਆ, ਰਾਤ ਦੀ ਸੂਈ ਆ।
ਗਿੱਲ ਗਿੱਲਾ ਗਿੱਲਾ ਨਾ ਕਰੋ ਹਨਾ।
ਹਾਂ, ਅਜੇ ਦਾ ਵੀ ਮੈਂ ਕੁੜਾ ਵੀ ਚੁੱਕਣਾ ਵਾ।
ਚਲੋ ਆਹ ਹੈ ਜੀ
ਆ ਪਹਿਲਾ ਸੂਆ ਝੋਟੀ ਸੂਈ ਜੇ।
ਪਹਿਲਾ ਸੂਆ।
ਹਾਂਜੀ, ਇਹਨੂੰ ਅੱਜ ਦੂਜਾ ਤੀਜਾ ਦਿਨ ਹੋ ਗਿਆ ਸੂਈ ਨੂੰ।
ਲਿਆਓ ਮੈਂ ਵੇਖ ਝੋਟੇ ਸਿੰਘ ਵੇਖ ਸੋਹਣੀ ਕਿੰਨੀ ਝੋਟੀ, ਚਾਰ ਦਿਨ ਝੋਟੀ।
ਚਾਰ ਦੰਦ ਆ ਕੱਟੀ ਦੇ, ਐ ਠੰਡੀ ਧੀਰੀ ਮੂੰਹ ਦੀ।
ਚਲੋ ਤੋਰੋ। ਕੱਟਾ ਮਗਰ ਦੇ ਵੀ ਇਹਦੇ ਮਗਰ ਕੱਟੀ ਆ ਗਈ ਆ।
ਇਹਦੇ ਮਾਰ ਕੱਟੀ
ਚੁਆਈ ਚੁਈ ਇਹਦੀ ਵਧੀਆ।
ਬਹੁਤ ਜ਼ਿਆਦੀ ਵਧੀਆ ਚਵਾਈ, ਥਣ ਦੇਖਦਾ ਕੱਟੀ ਨੂੰ ਤੇ। ਨਹੀਂ ਤੇ ਪਹਿਲਾਂ ਕੱਟੀਆਂ ਥਣ ਦੇ ਨਿਗਾ ਲੱਗਾ ਹੁੰਦਾ, ਇਹਨੂੰ ਦੋਹਰਾ ਥਣ ਲੱਗਾ ਮਈਆਂ ਵਰਗਾ।
ਥੋੜਾ ਥਣ ਵਧੀਆ ਬਣਿਆ ਕੱਟੀ। ਚਲੋ ਮਗਰ।
ਕੱਟੀ ਪਹਿਲੇ ਸੂਏ ਦੁੱਧ ਦਸ ਗਿਆਰਾਂ ਕਿਲੋ ਪਾ ਦੂ, ਜ਼ਿਆਦਾ ਤੇ ਆਪਾਂ ਆਂਦੇ ਨਹੀਂ, ਜਿੰਨੀ ਸਾਫ ਆ ਨਾ ਲੇਵੇ ਦੀ।
ਹਾਂ ਬਿਲਕੁਲ ਬਿਲ- ਬਿਲਕੁਲ ਜੀ।
ਹਾਂਜੀ ਫਿਰ
ਇਹ ਵੀ ਛੋਟਾ ਜਿਹਾ ਮੁੱਲ
ਛੋਟਾ ਜਿਹਾ ਹੀ, ਛੋਟੀ ਕਰਨੀ ਪੰਜ ਸੌ ਰੁਪਏ ਬਸ।
ਪੂਰੇ ਦੀ ਜਾਣ ਦੀ ਲੱਖ ਦੀ।
ਨਹੀਂ ਲੱਖ ਦਾ ਜ਼ਿਆਦਾ ਹੋਰ ਜਾਣ ਦੋ।
ਹਾਂ ਚੱਲ ਪੰਜ ਹੋਰ ਜਾਣ ਦੇ, ਪਚਾਨਵੇਂ ਦੀ ਦੇ ਦਾਂ।
ਪਚਾਨਵੇਂ ਹਜ਼ਾਰ ਦੀ।
ਹਾਂ ਦੂਜੇ ਸੂਏ ਨੂੰ ਕੱਟੀ ਸਵਾ ਲੱਖ ਦੀ ਬਣਨੀ ਆ,
ਚਾਰ ਦੰਦ ਕੱਟੀ, ਦਸ ਗਿਆਰਾਂ ਕਿਲੋ ਵਾਲੀ ਕੱਟੀ
ਚਲੋ
ਠੰਡੀ ਸੀਲ ਕੱਟੀ ਆ।
ਆ।
ਚਲੋ ਠੀਕ ਆ, ਘਰ ਦੇ ਮੌਕੇ ਤੇ ਹੋਰ ਖੁੱਲਾ ਕਰ ਦਿਓ।
ਹਾਂਜੀ ਪਚਾਨਵੇਂ ਚੋਂ ਹਜ਼ਾਰ ਛੋੜ ਹੋਰ ਕਰਦਾ।
ਤੇ ਇਹਦੇ ਮਗਰ ਬੱਚਾ ਕਿਹੜਾ ਜੀ?
ਇਹਦੇ ਮਗਰ ਆਹ ਕੱਟੀ ਜੇ,
ਕੱਟੀ ਆਹ ਕੱਟੀ ਬਹੁਤ
ਠੀਕ ਹੈ,
ਆਹ ਕੱਟੀ
ਹੀ ਕੱਟੀ ਸੋਹਣੀ, ਚਾਰ ਪੰਜ ਦਿਨ ਹੋਏ ਸੂਈ।
ਅੱਜ ਤੀਜਾ ਦਿਨ ਸੂਈ ਨੂੰ ਹੋਇਆ, ਤੀਜਾ ਚੌਥਾ
ਕੱਟੀ ਆ।
ਬਸ ਠੀਕ।
ਦਿਨ।
ਇਹ ਜੀ
ਇਹ ਦੂਜਾ ਸੂਆ ਸੂਈ ਝੋਟੀ, ਇਹਦੇ ਮਗਰ ਵੀ ਕੱਟੀ ਜੀ।
ਹਾਂਜੀ, ਬਸ ਠੀਕ ਹੈ, ਇਹ ਵੀ ਤੋਰੋ।
ਹਾਂਜੀ ਇਹ ਵੀ ਤਾਜੀ ਸੂਈ, ਇਹਨੂੰ ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ,
ਇਹਦੇ ਮਗਰ ਕੱਟੀ ਆ।
ਇਹਦੇ ਮਗਰ ਵੀ ਕੱਟੀ ਜੀ।
ਬਸ ਠੀਕ ਹੈ,
ਵੇਖੋ ਜੀ
ਝੋਟੀ ਵੀ ਬਹੁਤ ਚੰਗੀ ਹੈ।
ਦੂਜਾ ਸੂਆ ਝੋਟੀ ਆ,
ਕੈਮਰੇ ਹੱਥ ਮਗਰੋਂ ਕਰਾਂ ਜਾ।
ਇੱਕ ਉਹ ਵੀ ਹੁਣ ਸੱਤ ਅੱਠ ਕਿਲੋ ਬੋਲੇ ਵਾਲਾ ਦੁੱਧ ਹੋਊਗਾ। ਹਾਂਜੀ ਦੁੱਧ ਇਹ ਵੀ ਦਸ ਕਿਲੋ ਖੁੱਲਾ ਡੁੱਲਾ ਦਵਾਊ।
ਬਸ ਠੀਕ ਹੈ। ਹਾਂਜੀ ਫਿਰ
ਚੋਣ ਚ ਵਾਹ ਵੀ ਜ਼ਿਆਦਾ ਲੱਗਾ ਜਿਹਨੂੰ ਨਹੀਂ ਜਾ ਕੇ ਉਹ ਵੀ ਝੋਲੂਗਾ, ਇੰਨੀ ਪੋਲੀ ਚੋਣ ਲੱਗੀ। ਮੈਂ ਨੱਬੇ ਕਰ ਲਗੇ,
ਬੋਲੋ। ਅੱਬੀ
ਨੱਬੇ ਚੋਂ ਪੰਜ ਛੱਡ ਦਾਂਗੇ, ਪਚਾਸੀ ਦੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ। ਚਲੋ
ਪਚਾਸੀ ਚੋਂ ਹਜ਼ਾਰ ਇੱਕ ਹੋਰ ਛੋੜ।
ਚੁਰਾਸੀ ਹਜ਼ਾਰ ਦੀ।
ਮੁੱਲ ਉਹ ਕਰਨਾ ਨਿੱਕੇ ਨਿੱਕੇ ਐ ਜਾਣ ਉੱਠਦੇ ਪਾ।
ਬਸ ਠੀਕ ਠੀਕ ਹੈ।
ਇਹਦੇ ਮਗਰ ਕੱਟੀ ਕਿਹੜੀ ਆ ਬਾਈ ਜੀ? ਆਹ
ਆਹ ਕੱਟੀ ਬਈ,
ਇਹਦੇ ਮਗਰ ਆ ਕੱਟੀ ਜੇ
ਆਹ ਕੱਟੀ ਹੈ ਜੀ।
ਠਾਲ ਦੇ ਠਾਲ ਦੇ ਤਾਂ
ਆਵੇ ਅੰਦਰ
ਤਾ ਤਾਜੇ ਬੱਚੇ ਨਾ ਬਿਲਕੁਲ
ਆ ਤਾਜੇ ਬੱਚੇ ਚੌਥੇ ਪੰਜਵੇਂ
ਤਾਜੀ ਕੇ
ਬੱਚੇ ਤਾਜ਼ੇ ਹੈ ਨਾ।
ਦਿਨ ਦੀ ਬੌਲੀ ਤੇ
ਚੌਥੇ ਪੰਜਵੇਂ ਦੁੱਧ ਦਸ ਕਿਲੋ ਕਰਨ ਵਾਲੀ ਆ ਕਿ ਝੋਟੀ ਬਹੁਤ ਚੰਗੀ ਆ।
ਬਿਲਕੁਲ।
ਆ ਵੀ ਮੈਂ ਬਹੁਤ ਚੰਗੀ ਜੇ ਤਿਆਰ ਹੀ ਆ ਬਸ।
ਅੱਛਾ ਇਹ ਗੱਭਣਾ।
ਤਿਆਰ ਝੋਟੀ, ਦੂਜਾ ਸੂਆ, ਦੂਜਾ ਸੂਆ
ਹਾਂਜੀ ਅੱਜ ਭਲਕੇ
ਲਓ ਜੀ, ਇਹ ਗੱਭਣਾ, ਇਹ ਵੇਖੋ ਕਰਾਂ ਦੇ।
ਛੇਤੀ ਸੁੱਕੂਗੀ। ਛੇ ਦੰਦ, ਛੇ ਦੰਦ ਝੋਟੀ।
ਦੂਜਾ ਸੂਆ ਝੋਟੀ ਬਾਹਲੀ ਚੰਗੀ ਥਾਂ ਲੈਵੇ।
ਹੂੰ ਚੰਗੀ ਝੋਟੀ ਹੈ ਨਾ।
ਝੋਟੀ ਚੰਗੀ ਹੈ।
ਅਜੇ ਝੋਟੀ ਇੰਨੀ ਹੋਰ ਬਣੂ ਜਾਂਦੀਆਂ ਢਿੱਲਾਂ ਨਾ, ਤੇ ਟਿੱਪਣ ਕਦੇ ਆਈ ਸ਼ਹਿਦ ਹੀ ਅਜੇ ਆਉਣ ਦਿਆ, ਮੋਟਾ ਸ਼ਹਿਦ ਟਿੱਪਣ ਆਉਣ ਦਿਆ।
ਹਾਂ ਹਾਂ, ਆ ਜਾ,
ਠੰਡੀ ਸੀ ਲਿਆ ਫੇ ਝੋਟੀ,
ਲੈ ਜਾਓ।
ਦਿਨ ਬਸ ਦੋ ਚਾਰ ਲੈ ਜੂਗੀ।
ਹਾਂਜੀ ਫਿਰ
ਮੁੱਲ ਤੇ ਸੰਦੀਪ ਸਿੰਘ ਇੱਕ ਦਸ ਕਰਦੇ ਆ,
ਹੂੰ
ਤੇ ਕੰਮ ਉਹ ਕਰਨਾ ਜਿਹੜਾ ਜਾਵੇ ਬਸ।
ਬਸ ਬਸ
ਪੂਰੇ ਦੀ ਜਾਣ ਦੀਏ,
ਹੋਰ ਜ਼ਿਆਦਾ
ਪੰਜ ਹੋਰ ਛੋਟ ਪਚਾਨਵੇਂ ਦੀ ਇਹ ਵੀ, ਇਹ ਵੀ ਪਚਾਨਵੇਂ ਦੀ, ਪਚਾਨਵੇਂ ਚੋਂ ਇੱਕ ਹਜ਼ਾਰ ਇਹਦੀ ਵੀ ਛੋੜ, ਚੁਰਾਨਵੇਂ ਹਜ਼ਾਰ ਦੀ।
ਪਚਾਨਵੇਂ ਹਜ਼ਾਰ ਦੀ। ਬਸ ਠੀਕ ਆ, ਚਲੋ ਚੁਰਾਨਵੇਂ ਹਜ਼ਾਰ। ਬਸ ਠੀਕ ਹੈ, ਜਾਣ ਦੋ।
ਦੁੱਧ ਬਾਰਾਂ ਤੇਰਾਂ ਕਿਲੋ ਝੋਟੀ ਦੁੱਧ ਪਾਊਗੀ।
ਇਹ ਵੀ ਗੱਭਣਾ।
ਦੂਜਾ ਸੂਆ ਵਾ, ਦਸ ਗਿਆਰਾਂ ਕਿਲੋ ਪਹਿਲੇ ਸੂਏ ਦਾ ਰਿਕਾਰਡ ਆ ਝੋਟੀ।
ਇਹ ਵੀ ਗੱਭਣ, ਇਹ ਤੇ ਮੈਂ ਜਿਹੜਾ ਲੈ ਜਾਊਗਾ ਨਾ, ਦੋ ਆਂਡੇ ਇਕੱਲੇ ਚੋਈ ਜਾਵੇ, ਦੋ ਮਈਆਂ ਜਨਾ ਇਕੱਲੇ ਦੁੱਧ ਦਊਗੀ, ਆਪੇ ਦੱਸਣਾ ਜਿੰਨਾ ਵੇਖਣੀ ਆ।
ਹਾਂ ਅੱਛਾ, ਲਓ ਜੀ, ਥੋੜਾ ਥੋੜਾ ਵਿਖਾ ਮੈਂ ਕਰਾਂ ਤੇਰੀ।
ਲਓ ਜੀ।
ਇਹ ਕੋਈ ਮਾਲਵੇ ਦੀ ਲਾ ਲੇ, ਹਰਿਆਣੇ ਦੀ ਲਾ ਲੇ, ਰਾਜਸਥਾਨ ਦੀ ਲਾ ਲੇ।
ਹਾਂ ਕਿੰਨੇ ਪਿੱਛੇ ਗਰੰਟੀ ਆਈ ਇਹਦੇ ਦੀ?
ਵੀਹ ਕਿਲੋ ਦੇ ਹੁੰਦੇ।
ਦੁੱਧ ਉਹ ਵੀਰ ਸੋਲਾਂ ਸਤਾਰਾਂ ਕਿਲੋ ਦੀ ਗਾਰੰਟੀ ਦਿੱਤੀ ਆ, ਤੇ ਬਾਕੀ ਆਪਾਂ ਗਾਰੰਟੀ ਨਹੀਂ ਕੋਈ ਦੇਣੀ, ਜਿਹੜੇ ਵੀਰ ਭਰਾ ਨੇ ਖੜਨੀ ਆਪਣੀ
ਹਾਂਜੀ,
ਵੇਖ ਲਓ ਜੀ,
ਸਮਝ ਕਰਕੇ ਖੜੇ।
ਠੀਕ ਆ।
ਹਾਂਜੀ, ਥਾਂ ਚੱਡਾ ਮੈਂ ਤਾਂ ਦੱਸਦਾ ਦੁੱਧ ਕੱਢੂ।
ਨਹੀਂ, ਬਿਲਕੁਲ ਬਿਲਕੁਲ।
ਝੋਟੀ ਚੰਗੀ ਆ।
ਹੂੰ ਡਬਲ ਹੈ, ਮੈਂ ਦੋ ਮਈਆਂ ਵਰਗੀ ਆ ਕੱਲੀ।
ਇੱਥੇ ਇੱਥੇ ਖੜਾ ਹੋ ਮੜਾ ਜਾ ਜਰਾ, ਫੋਟੋ ਪਿੱਛੇ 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 ਖੜਾ ਵਾ ਰੱਖ। ਚੱਲ, ਲਾਸਟ ਪੀਸ ਹੀ ਆ।
ਅਜੇ ਮੈਂ ਦਸ ਦਿਨ ਲੈ
ਹਾਂਜੀ, ਲਾਸਟ ਆ
ਦਿਨ ਦਸ ਲੈ ਨੇ।
ਦਿਨ ਜੇ ਮੈਂ ਲੈ ਜੂਗੀ ਦੋ ਚਾਰ।
ਹੂੰ ਹਾਂਜੀ ਫਿਰ।
ਏਦਾਂ ਦੀ ਮੈਂ ਸੰਦੇਸ਼ ਆ, ਮੰਡੀ 'ਚ ਵੱਜੀ ਹੋਵੇ ਨਾ ਢਾਈ ਤਿੰਨ ਲੱਖ ਮੰਗਦੇ ਆ, ਤੇ ਆਪਾਂ ਵੱਜੀ ਆ ਘਰ ਤੇ ਵੇਚਣ ਵਾਲਾ ਮੁੱਲ ਕਰਨਾ ਵਾ, ਡੇਢ ਦੀ ਦੇ ਦਈਏ
ਹਾਂ, ਅੱਛਾ। ਹੂੰ ਹੂੰ ਨਹੀਂ, ਹੋਰ
ਹੈ, ਇੱਕ ਚਾਲੀ ਦੀ ਮੈਂ ਦੇ ਦਾਂਗੇ, ਉਹ ਚੋਂ ਪੰਜ ਹਜ਼ਾਰ ਥੋੜੇ, ਇੱਕ ਪੈਂਤੀ ਦੀ।
ਇੱਕ ਪੈਂਤੀ ਹੋਰ ਹੋ ਜਾਊਗਾ ਮੌਕੇ ਤੇ।
ਹਾਂ, ਹੁਣੇ ਕਰ ਦਈਏ ਫਿਰ ਤੇ ਇੱਕ ਤੀਹ ਦੀ ਮੈਂ ਜੈਸ ਚਾਹੇ ਨੌ ਚੋਂ ਦੋ ਹਜ਼ਾਰ ਰੁਪਿਆ ਛੋੜ ਕਰ ਦਾਂਗੇ, ਇੱਕ ਅਠਾਈ ਦੀ।
ਕਰ ਦੋ, ਹੁਣੇ ਕਰ ਦੋ। ਬਸ
ਹਾਂਜੀ ਹਾਂਜੀ,
ਠੀਕ ਆ, ਇੱਕ ਅਠਾਈ ਦੀ ਮੈਂ ਜਾਣ ਦਾਂਗੇ, ਦੋ ਮਈਆਂ ਜਿੰਨੀ ਆ।
ਚਲੋ ਠੀਕ ਹੈ, ਬਿਲਕੁਲ। ਚਲੋ ਬਸ ਠੀਕ ਹੈ। ਦੇਖੋ ਜੀ, ਆ ਬਾਈ ਇਹ ਪੰਜ ਝੋਟੀਆਂ, ਪਰ ਇੱਥੇ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਚੁਆਈ ਕਰਕੇ, ਤੁਹਾਡਾ ਫਰਜ਼ ਬਣਦਾ, ਸਹੀ ਹੈ ਕਿ ਨਹੀਂ ਜੀ?
ਹਾਂਜੀ, ਆਪਣੀ ਤਸੱਲੀ ਦੋ ਟਾਈਮ ਸੁਬਾਹ ਡੰਗਰ ਦੋ ਟਾਈਮ ਚੋ ਕੇ ਗੱਬਾਂ ਦੀ ਥਣ ਦੀ ਭਾਰ ਦੀ ਗਾਰੰਟੀ ਹੋਊਗੀ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਨੰਬਰ ਆਪਣਾ ਹੈਗਾ ਜੀ ਨੜਿਨਵੇਂ ਅੱਠ ਸੌ ਅੱਸੀ ਪੈਂਹਠ ਅੱਠ ਸੌ ਦਸ, ਤੇ ਪਿੰਡ ਭੰਗਵਾ, ਜ਼ਿਲ੍ਹਾ ਅੰਮ੍ਰਿਤਸਰ, ਤੇ ਨਜ਼ਦੀਕ ਜੰਡਿਆਲਾ ਗੁਰੂ ਪੈਂਦਾ ਆਪਣੇ ਦੋ ਢਾਈ ਕਿਲੋਮੀਟਰ।
ਬੋਲੋ ਨੰਬਰ। ਪਿੰਡ?
ਨੰਬਰ ਇੱਕ ਵਾਰੀ ਹੋਰ ਬੋਲ।
ਸਤਿ ਸ਼੍ਰੀ ਅਕਾਲ।
ਨੰਬਰ ਆਪਣਾ ਨੜਿਨਵੇਂ ਅੱਠ ਸੌ ਅੱਸੀ ਪੈਂਹਠ ਅੱਠ ਸੌ ਦਸ।
ਠੀਕ ਹੈ।
ਹਾਂਜੀ।